ਗੁਰੂ ਪਿਆਰਿਓ, ਤੁਸੀਂ ਲੋਕਾਂ ਤੋਂ ਬਹੁਤ ਵਾਰੀ ਇਹ ਗੱਲ ਸੁਣੀ ਹੋਣੀ ਆ, ਫਲਾਣੇ ਬੰਦੇ ਦੀ ਕਿਸਮਤ ਬੜੀ ਤੇਜ਼ ਆ ਜਾਂ ਉਹ ਬੰਦੇ ਕੋਲ ਮਾਇਆ ਬਹੁਤ ਆ, ਦੌਲਤ ਬਹੁਤ ਆ। ਅਸਲ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਵਿੱਚੋਂ ਕਿਹੜੀ ਚੀਜ਼ ਵੱਡੀ ਆ ਤੇ ਜੇ ਜਿਹੜੀ ਚੀਜ਼ ਵੱਡੀ ਆ ਉਹ ਬੰਦੇ ਨੂੰ ਪ੍ਰਾਪਤ ਕਿਵੇਂ ਹੋ ਸਕਦੀ ਆ? ਇਸ ਨੂੰ ਇੱਕ ਬਹੁਤ ਪਿਆਰੀ ਸਾਖੀ ਦੁਆਰਾ ਆਓ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਕਿਸਮਤ ਅਤੇ ਦੌਲਤ ਦੋਨੋਂ ਜਾਣੀਆਂ ਸੈਰ ਕਰ ਰਹੀਆਂ ਨੇ। ਰਸਤੇ ਵਿੱਚ ਉਹਨਾਂ ਨੂੰ ਇੱਕ ਗਰੀਬ ਲੱਕੜਹਾਰਾ ਨਜ਼ਰ ਆਇਆ ਤੇ ਉਹ ਜਿਹੜੀ ਦੌਲਤ ਸੀ, ਮਾਇਆ ਸੀ, ਦੇਖ ਕੇ ਕਹਿਣ ਲੱਗੀ, ਇਹਨੂੰ ਕਿੰਨੀ ਮੇਰੀ ਮਾਰ ਪਈ ਹੋਈ ਆ। ਦੇਖੋ, ਸਰਦੀ ਦੀ ਰੁੱਤ ਦੇ ਵਿੱਚ ਸਵੇਰੇ ਸਵੇਰੇ ਲੱਕੜਾਂ ਕੱਟਣ ਵਾਸਤੇ ਆ ਰਿਹਾ, ਮੇਰੀ ਖਾਤਰ ਹੀ ਇਹ ਭੱਜਿਆ ਫਿਰਦਾ। ਭਾਵ ਕਿ ਪੈਸੇ ਦੀ ਖਾਤਰ ਲੋਕ ਕੀ ਕੁਝ ਨਹੀਂ ਕਰਦੇ, ਮੇਰੀ ਖਾਤਰ ਲੋਕ ਕੀ ਕੁਝ ਨਹੀਂ ਕਰਦੇ। ਕਿਸਮਤ ਕਹਿਣ ਲੱਗੀ, ਜੇ ਸੱਚ ਕਰਕੇ ਜਾਣੇ, ਅਸਲ ਵਿੱਚ ਇਹਨੂੰ ਤੇਰੀ ਮਾਰ ਨਹੀਂ, ਇਹਨੂੰ ਮੇਰੀ ਮਾਰ ਪਈ ਹੋਈ ਆ। ਜੇ ਮੈਂ ਇਹਦੇ ਵੱਲ ਹੋ ਜਾਵਾਂ, ਤੂੰ ਇਹਦਾ ਪਾਣੀ ਭਰੇਂਗੀ। ਦੌਲਤ ਕਹਿਣ ਲੱਗੀ, ਨਹੀਂ, ਇੱਦਾਂ ਨਹੀਂ ਹੋ ਸਕਦਾ, ਮੈਂ ਨਹੀਂ ਇਹ ਗੱਲ ਮੰਨਦੀ। ਅਤੇ ਜੇ ਮੈਂ ਚਾਹਾਂ ਨਾ, ਇਹਨੂੰ ਮਾਲੋ ਮਾਲ ਕਰ ਸਕਦੀ ਹਾਂ, ਹੁਣੇ ਹੀ ਇਹਨੂੰ ਪੈਸੇ ਦੇ ਸਕਦੀ ਹਾਂ, ਕਿਉਂਕਿ ਮੈਂ ਮਾਇਆ ਵਾਂ। ਫਿਰ ਕਿਸਮਤ ਨੇ ਕਿਹਾ ਵੀ ਤੂੰ ਕਰਕੇ ਦੇਖ ਲਾ, ਆਪਦਾ ਜ਼ੋਰ ਲਾ ਲਾ ਤੇ ਮੈਂ ਆਪਣਾ ਜ਼ੋਰ ਲਾ ਕੇ ਦੇਖੂੰਗੀ। ਇਸ ਤਰ੍ਹਾਂ ਹੀ ਹੋਇਆ। ਉਹ ਜਿਹੜੀ ਮਾਇਆ ਸੀ ਉਹ ਰੂਪ ਬਣਾ ਕੇ ਇੱਕ ਔਰਤ ਦਾ, ਇੱਕ ਬੀਬੀ ਦਾ, ਉਹ ਲੱਕੜਹਾਰੇ ਕੋਲ ਚਲੀ ਗਈ। ਜਾ ਕੇ ਉਹਨੂੰ ਕਹਿਣ ਲੱਗੀ, ਮੈਂ ਤੇਰੀ ਇਮਾਨਦਾਰੀ ਤੇ ਬਹੁਤ ਖੁਸ਼ ਹਾਂ ਤੇ ਆ ਲੈ, ਮੈਂ ਤੈਨੂੰ ਇੱਕ ਮੋਹਰਾਂ ਦੀ ਥੈਲੀ ਦਿੰਨੀ, ਇਹਨੂੰ ਆਪਣੇ ਕੋਲ ਰੱਖੀਂ, ਜਦੋਂ ਤੈਨੂੰ ਲੋੜ ਹੋਵੇ ਵਰਤ ਲਿਆ ਕਰੀਂ, ਇਹਦੇ ਵਿੱਚ ਆਪਣੇ ਆਪ ਹੀ ਹੋਰ ਮੋਹਰਾਂ ਆ ਜਾਇਆ ਕਰਨਗੀਆਂ। ਇਹ ਇੱਕ ਚਮਤਕਾਰੀ ਥੈਲੀ ਆ, ਮੈਂ ਤੇਰੀ ਇਹ ਮਿਹਨਤ ਤੇ ਪ੍ਰਸੰਨ ਹੋ ਕੇ ਮੈਂ ਤੈਨੂੰ ਦੇ ਰਹੀ ਹਾਂ ਤੇ ਤੂੰ ਆਪਣੇ ਕੋਲ ਰੱਖੀਂ ਸਦਾ। ਬਹੁਤ ਖੁਸ਼ ਹੋ ਗਿਆ ਲੱਕੜਹਾਰਾ, ਧੰਨਵਾਦ ਕੀਤਾ ਉਹਨੇ ਮਾਇਆ ਦਾ। ਘਰੇ ਆਇਆ ਆਪਣੇ, ਦੇਖਿਆ ਕਿ ਘਰ ਵਾਲੀ ਘਰ ਵਿੱਚ ਨਹੀਂ ਹੈਗੀ। ਉਹਨੇ ਉਹ ਜਿਹੜੀ ਮੋਹਰਾਂ ਦੀ ਥੈਲੀ ਸੀ ਉੱਥੇ ਰੱਖ ਦਿੱਤੀ ਆ। ਆਪਣੀ ਘਰਵਾਲੀ ਨੂੰ ਸੱਦਣ ਵਾਸਤੇ ਬਾਹਰ ਚਲਾ ਗਿਆ। ਉਹ ਗੁਆਂਢਣ ਸੀ ਇੱਕ, ਬਹੁਤ ਜ਼ਿਆਦਾ ਚੁਸਤ ਸੀ, ਜੋ ਉਹਦੇ ਗੁਆਂਢ ਵਿੱਚ ਇੱਕ ਔਰਤ ਬੀਬੀ ਰਹਿੰਦੀ ਸੀ, ਬੜੀ ਚਲਾਕ ਸੀ। ਉਹਨੇ ਦੇਖਿਆ ਕਿ ਇਹ ਥੈਲੀ ਰੱਖੀ ਹੈ ਇੱਥੇ, ਜ਼ਰੂਰ ਇਹਦੇ ਵਿੱਚ ਕੁਝ ਨਾ ਕੁਝ ਹੋਵੇਗਾ। ਉਹਨੇ ਜਦੋਂ ਦੇਖਿਆ ਉਹ ਥੈਲੀ 'ਚ ਮੋਹਰਾਂ ਸੀ, ਉਹਨੇ ਚੁੱਕ ਲਈ ਤੇ ਆਪਣੇ ਘਰੇ ਲੈ ਆਈ ਆ। ਤੇ ਇੰਨੇ ਨੂੰ ਜਦੋਂ ਇਹਨੂੰ ਆਪਦੀ ਘਰਵਾਲੀ ਮਿਲੀ ਆ, ਉਹ ਖੂਹ ਤੇ ਪਾਣੀ ਭਰ ਰਹੀ ਆ। ਲੱਭਦਾ ਲੱਭਦਾ ਉਹਦੇ ਕੋਲ ਚਲਾ ਗਿਆ, ਕਹਿਣ ਲੱਗਾ, ਭਾਗਵਾਨੇ ਘਰੇ ਚੱਲ, ਬੜੀ ਖੁਸ਼ੀ ਦੀ ਗੱਲ ਆ। ਜਦੋਂ ਵਾਪਸ ਆਇਆ, ਦੇਖਿਆ ਕਿ ਉਹ ਮੋਹਰਾਂ ਦੀ ਥੈਲੀ ਤਾਂ ਹੈ ਨਹੀਂ। ਦੱਸ ਦਿੱਤੀ ਸਾਰੀ ਗੱਲ, ਇਉਂ ਵਾਪਰੀ ਸੀ, ਮੈਨੂੰ ਮਾਇਆ ਮਿਲੀ ਸੀ, ਉਹਨੇ ਖੁਸ਼ ਹੋ ਕੇ ਮੈਨੂੰ ਮੋਹਰਾਂ ਦੀ ਥੈਲੀ ਦਿੱਤੀ, ਮਾਲਾ ਮਾਲ ਹੋ ਗਏ ਸੀ, ਪਰ ਕਿਸਮਤ ਸਾਡੀ ਚੰਗੀ ਨਹੀਂ ਸੀ, ਫਿਰ ਕੰਗਾਲ ਹੋ ਗਏ ਹਾਂ, ਫਿਰ ਗਰੀਬ ਹੋ ਗਏ ਹਾਂ, ਪਤਾ ਨਹੀਂ ਕੌਣ ਚੋਰੀ ਕਰਕੇ ਲੈ ਗਿਆ।
ਮੈਂ ਤਾਂ ਇੱਥੇ ਆਇਆ ਸੀ ਤੇ ਤੂੰ ਘਰ ਵਿੱਚ ਨਹੀਂ ਸੀ। ਇਹ ਉਹ ਜਿਹੜੀ ਥੈਲੀ ਦਿੱਤੀ ਸੀ ਭਾਰੀ ਸੀ, ਮੈਂ ਸੋਚਿਆ ਇਹਨੂੰ ਲੈ ਕੇ ਤੁਰਨਾ ਔਖਾ ਹੋ ਜਾਏਗਾ, ਮੈਂ ਇੱਥੇ ਰੱਖ ਗਿਆ, ਦੇਖ ਲਾ ਹੁਣ ਕੋਈ ਚੋਰੀ ਕਰਕੇ ਲੈ ਗਿਆ। ਉਹ ਜਿਹੜੀ ਘਰ ਵਾਲੀ ਸੀ ਉਹ ਵੀ ਕਹਿਣ ਲੱਗੀ, ਜਿੰਨਾ ਸਮਾਂ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਅਸੀਂ ਅਮੀਰ ਨਹੀਂ ਹੋ ਸਕਦੇ। ਅਗਲੇ ਦਿਨ ਫਿਰ ਲੱਕੜਹਾਰਾ ਰੋਜ਼ ਦੀ ਤਰ੍ਹਾਂ ਆਪਣੇ ਕਰਮ ਕਰਨ ਵਾਸਤੇ, ਲੱਕੜਾਂ ਕੱਟਣ ਵਾਸਤੇ ਸਵੇਰੇ ਸਵੇਰੇ ਜੰਗਲ ਵਿੱਚ ਪਹੁੰਚਿਆ। ਫਿਰ ਉਹ ਮਾਇਆ ਤੇ ਕਿਸਮਤ ਆਪਸ ਵਿੱਚ ਗੱਲਾਂ ਕਰਦੀਆਂ ਨੇ। ਮਾਇਆ ਕਹਿਣ ਲੱਗੀ ਉਹ ਦੌਲਤ ਵੀ ਕੱਲ੍ਹ ਤੈਨੂੰ ਮੈਂ ਇੰਨੇ ਪੈਸੇ ਦਿੱਤੇ ਆ, ਦੇਖ ਇਹ ਫਿਰ ਇੱਥੇ ਤੁਰਿਆ ਫਿਰਦਾ, ਜਾ ਕੇ ਪੁੱਛਦੀ ਆਂ। ਕਿਸਮਤ ਕਹਿਣ ਲੱਗੀ, ਮੈਂ ਤੈਨੂੰ ਦੱਸ ਦਿੰਨੀ ਆ, ਅਸਲ ਵਿੱਚ ਇਹਦੀ ਉਹ ਮੋਹਰਾਂ ਵਾਲੀ ਥੈਲੀ ਚੋਰੀ ਹੋ ਗਈ, ਤਾਂ ਹੀ ਇਹ ਵਿਚਾਰਾ ਸਰਦੀ ਦੇ ਵਿੱਚ ਹੁਣ ਵਾਪਸ ਲੱਕੜਾਂ ਕੱਟਣ ਆ ਰਿਹਾ। ਉਹ ਮਾਇਆ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਂ ਦੁਬਾਰਾ ਜਾਂਦੀ ਹਾਂ, ਦੁਬਾਰਾ ਇਹਨੂੰ ਕੁਝ ਨਾ ਕੁਝ ਇਹੋ ਜਿਹਾ ਦੇ ਦਾਂਗੀ, ਇਹ ਅਮੀਰ ਹੋ ਜਾਏਗਾ। ਮਾਇਆ ਉਹਦੇ ਕੋਲ ਫਿਰ ਰੂਪ ਬਣਾ ਕੇ ਗਈ ਆ, ਬੀਬੀ ਦਾ ਰੂਪ ਬਣਾਇਆ ਸੀ, ਆਪਦੇ ਗਲੇ ਵਿੱਚੋਂ ਬੜਾ ਕੀਮਤੀ ਹਾਰ ਲਾਹ ਕੇ ਉਹਨੂੰ ਦੇ ਦਿੱਤਾ, ਜਿਹਨੂੰ ਨੌ ਲੱਖਾ ਹਾਰ ਆਪਾਂ ਕਹਿੰਦੇ ਆ, ਵੀ ਆਹ ਲੈ, ਕੋਈ ਗੱਲ ਨਹੀਂ, ਜੇ ਤੇਰੇ ਪੈਸੇ ਤੈਨੂੰ ਮੈਂ ਕੱਲ੍ਹ ਦਿੱਤੇ ਸੀ, ਜੇ ਉਹ ਚੋਰੀ ਹੋ ਗਏ, ਆਹ ਲੈ ਤੇ ਤੂੰ ਆਨੰਦ ਲੈ ਆਪਦੀ ਜ਼ਿੰਦਗੀ ਦਾ। ਲੱਕੜਹਾਰਾ ਫਿਰ ਖੁਸ਼ ਹੋ ਗਿਆ। ਉਹਨੇ ਕੀ ਕੀਤਾ, ਉਹਨੂੰ ਆਪਣੀ ਪੱਗ ਦੇ ਵਿੱਚ ਰੱਖ ਲਿਆ। ਪੱਗ ਦੇ ਪੇਚ ਵਿੱਚ ਰੱਖ ਕੇ ਜਦੋਂ ਵਾਪਸ ਜਾ ਰਿਹਾ, ਅਸਮਾਨ ਦੇ ਵਿੱਚ ਪੰਛੀ ਨੇ, ਪੰਛੀਆਂ ਵਿੱਚੋਂ ਇੱਕ ਪੰਛੀ ਇੱਲ, ਜਿਹਦੀ ਨਿਗਾਹ ਹਮੇਸ਼ਾ ਥੱਲੇ ਰਹਿੰਦੀ ਆ, ਭਾਵੇਂ ਬਹੁਤ ਉੱਚੀ ਉੱਡਦੀ ਆ, ਉਹਨੇ ਦੇਖਿਆ ਵੀ ਕੋਈ ਚਮਕ ਰਹੀ ਆ ਚੀਜ਼। ਹੁਣ ਚਮਕਦੀ ਚੀਜ਼ ਇੱਲ ਨੂੰ ਕਰਦੀ ਆ ਪ੍ਰਭਾਵਿਤ। ਉਹ ਆਈ, ਉਹਨੇ ਆਪਣੀ ਚੁੰਝ ਦੇ ਵਿੱਚ ਉਹ ਨੌ ਲੱਖਾ ਹਾਰ ਸੀ ਵਸਾ ਲਿਆ, ਉਹ ਵੀ ਲੈ ਗਈ, ਨਾਲੇ ਉਹਦੀ ਦਸਤਾਰ ਵੀ ਜਿਹੜੀ ਪੱਗ ਸੀ ਉਹ ਨਾਲ ਹੀ ਲੈ ਗਈ ਆ ਤੇ ਅਸਮਾਨ ਦੇ ਵਿੱਚ ਉੱਡ ਗਈ ਆ। ਇਹ ਦੇਖਦਾ ਹੀ ਰਹਿ ਗਿਆ ਲੱਕੜਹਾਰਾ। ਘਰੇ ਜਾ ਕੇ ਫਿਰ ਰੋਂਦਾ ਰੋਂਦਾ ਜਾ ਕੇ ਆਪਦੀ ਘਰਵਾਲੀ ਨੂੰ ਦੱਸਿਆ, ਭਾਗਵਾਨੇ, ਅੱਜ ਫਿਰ ਨੌ ਲੱਖਾ ਹਾਰ ਹੱਥ ਲੱਗਾ ਸੀ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ, ਇੱਲ ਜਿਹੜੀ ਆ ਉਹਨੂੰ ਚੁੱਕ ਕੇ ਲੈ ਗਈ ਆ, ਮੈਂ ਕੁਝ ਵੀ ਨਹੀਂ ਕਰ ਸਕਿਆ, ਖੜਾ ਉੱਥੇ ਦੇਖਦਾ ਰਹਿ ਗਿਆ। ਫਿਰ ਅਗਲੇ ਦਿਨ ਲੱਕੜਹਾਰਾ ਫਿਰ ਲੱਕੜਾਂ ਕੱਟਣ ਵਾਸਤੇ ਜੰਗਲ ਵਿੱਚ ਜਦੋਂ ਆਉਂਦਾ, ਮਾਇਆ ਉਹਨੂੰ ਦੇਖ ਕੇ ਬੜਾ ਹੈਰਾਨ ਹੋਈ। ਕਹਿੰਦੀ, ਪਹਿਲਾਂ ਇਹਨੂੰ ਮੈਂ ਮੋਹਰਾਂ ਦੀ ਥੈਲੀ ਦਿੱਤੀ, ਫਿਰ ਮੈਂ ਇਹਨੂੰ ਹਾਰ ਵੀ ਦਿੱਤਾ ਇੰਨਾ ਕੀਮਤੀ, ਜਿਹਨੂੰ ਨੌ ਲੱਖਾ ਹਾਰ ਕਹਿੰਦੇ ਆ, ਇਹ ਅਜੇ ਵੀ ਜੰਗਲ ਵਿੱਚ ਹੀ ਤੁਰਿਆ ਫਿਰਦਾ, ਕਿੰਨੀ ਹੈਰਾਨੀ ਦੀ ਗੱਲ ਆ। ਜਾ ਕੇ ਪੁੱਛਿਆ ਕੀ ਬਣਿਆ, ਮੈਂ ਤਾਂ ਤੈਨੂੰ ਹਾਰ ਵੀ ਦਿੱਤਾ ਸੀ। ਉਹਨੇ ਸਾਰੀ ਕਹਾਣੀ ਜੋ ਹੱਡ ਬੀਤੀ ਸੀ ਦੱਸ ਦਿੱਤੀ ਕਿ ਉਹ ਤਾਂ ਇੱਲ ਚੱਕ ਕੇ ਲੈ ਗਈ ਆ, ਮੈਂ ਪੇਚ ਵਿੱਚ ਰੱਖ ਲਿਆ ਦਸਤਾਰ ਦੇ, ਉੱਥੋਂ ਉਹ ਚੁੰਝ ਵਿੱਚ ਫਸਾ ਕੇ ਸਣੇ ਦਸਤਾਰ ਉਹ ਨੌ ਲੱਖਾ ਹਾਰ ਵੀ ਲੈ ਗਈ ਹੈ। ਮੈਂ ਤਾਂ ਕੱਲ੍ਹ ਰੋਂਦਾ ਘਰੇ ਗਿਆ। ਮਾਇਆ ਕਹਿਣ ਲੱਗੀ, ਕੋਈ ਗੱਲ ਨਹੀਂ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਹੁਣ ਇਉਂ ਕਰ, ਮੈਂ ਤੈਨੂੰ ਇੱਕ ਕੀਮਤੀ ਲਾਲ ਦਿੰਨੀ ਹਾਂ।
ਇਹਨੂੰ ਸੰਭਾਲ ਕੇ ਰੱਖੀਂ, ਇਹਨੂੰ ਉਹਨਾਂ ਚੀਜ਼ਾਂ ਵਾਂਗੂ ਗਵਾ ਨਾ ਦਵੀਂ, ਐਵੇਂ ਕਿਤੇ ਰੱਖ ਨਾ ਦਵੀਂ। ਇਹਨੇ ਕਿਹਾ ਠੀਕ ਆ, ਸੱਤ ਬਚਨ। ਮਾਇਆ ਨੇ ਇਹਨੂੰ ਲਾਲ ਦਿੱਤਾ ਤੇ ਇਹਨੇ ਨਾ ਮਸਾਂ ਬਚਾ ਬਚਾ ਕੇ ਉੱਥੇ ਰਸਤੇ ਵਿੱਚ ਜਾ ਰਿਹਾ। ਇੱਕ ਬੁੱਕ ਦੂਜੇ ਬੁੱਕ ਉੱਪਰ ਰੱਖ ਕੇ ਜਿਹੜਾ ਲਾਲ ਆ ਵਿਚਕਾਰ ਰੱਖਿਆ ਹੋਇਆ ਵੀ ਕਿਤੇ ਕੋਈ ਦੇਖ ਨਾ ਲਵੇ ਪੰਛੀ ਜਾਨਵਰ, ਇਸ ਵਾਰੀ ਮੈਂ ਇਵੇਂ ਜਾਣਾ। ਜਦੋਂ ਰਸਤੇ ਵਿੱਚ ਜਾ ਰਿਹਾ, ਪਿਆਸ ਲੱਗੀ, ਸਾਹਮਣੇ ਤਲਾਬ ਆਇਆ। ਇਹਨੇ ਕੀ ਕੀਤਾ, ਉਹ ਉੱਪਰਲੀ ਜੇਬ ਦੇ ਵਿੱਚ ਕੁੜਤੇ ਦੀ ਪਾ ਲਿਆ। ਸੋਚਣ ਲੱਗਾ ਮੈਂ ਇੱਥੋਂ ਜਲ ਛਕ ਲਵਾਂ। ਜਦੋਂ ਜਲ ਛਕਣ ਵਾਸਤੇ ਝੁਕਿਆ, ਨੀਵਾਂ ਹੋਇਆ, ਉਹ ਇਹਦੀ ਜੇਬ ਵਿੱਚੋਂ ਨਿਕਲ ਕੇ ਉਹ ਨਦੀ ਵਿੱਚ ਡਿੱਗ ਪਿਆ, ਤਲਾਬ ਦੇ ਵਿੱਚ ਡਿੱਗ ਪਿਆ, ਮੁੜ ਇਹਦੇ ਹੱਥ ਨਹੀਂ ਆਇਆ। ਰੋਂਦਾ ਹੀ ਘਰੇ ਚਲਾ ਗਿਆ। ਫਿਰ ਅਗਲੇ ਦਿਨ ਸੋਚਦਾ ਕਿ ਮੇਰੀ ਕਿਸਮਤ ਤਾਂ ਤੇਜ਼ ਨਹੀਂ ਹੈਗੀ, ਬੜੀ ਮੇਰੀ ਕਿਸਮਤ ਢਿੱਲੀ ਆ, ਕਮਜ਼ੋਰ ਆ, ਇਸ ਕਰਕੇ ਹੁਣ ਮੈਂ ਲੱਕੜਾਂ ਹੀ ਕੱਟਣੀਆਂ। ਸੋਚ ਲਿਆ, ਵਾਪਸ ਫਿਰ ਜੰਗਲ ਵਿੱਚ ਆਇਆ ਅਗਲੇ ਦਿਨ ਤੇ ਜਦੋਂ ਲੱਕੜਾਂ ਕੱਟ ਰਿਹਾ, ਮਾਇਆ ਸੋਚਣ ਲੱਗੀ ਇਹਨੂੰ ਮੈਂ ਇੰਨਾ ਕੁਝ ਦਿੱਤਾ, ਹੱਦ ਹੋ ਗਈ, ਕਮਾਲ ਹੋ ਗਈ, ਤਾਂ ਵੀ ਇਹ ਲੱਕੜਾਂ ਹੀ ਕੱਟੀ ਜਾਂਦਾ। ਜਾ ਕੇ ਪੁੱਛਿਆ ਵੀ ਕੀ ਹੋ ਗਿਆ, ਦੱਸ ਦਿੱਤੀ ਉਹਨੇ ਸਾਰੀ ਹੱਡ ਬੀਤੀ। ਹੁਣ ਉਹ ਫਿਰ ਮਾਇਆ ਕਹਿੰਦੀ ਵੀ ਮੈਂ ਤਾਂ ਇਹਨੂੰ ਇੰਨਾ ਕੁਝ ਦੇ ਕੇ ਹੰਭ ਚੁੱਕੀ ਆਂ, ਹਾਰ ਚੁੱਕੀ ਆਂ, ਇਹ ਅਮੀਰ ਹੋ ਹੀ ਨਹੀਂ ਸਕਿਆ। ਕਿਸਮਤ ਕਹਿਣ ਲੱਗੀ ਤੂੰ ਆਪਣਾ ਜ਼ੋਰ ਲਾ ਕੇ ਦੇਖ ਲਿਆ, ਹੁਣ ਮੈਂ ਆਪਣਾ ਜ਼ੋਰ ਲਾਵਾਂਗੀ। ਕਿਸਮਤ ਗਈ ਉੱਥੇ, ਆਖਿਆ ਕਿ ਦੇਖ ਆ ਲੈ ਮੈਂ ਤੈਨੂੰ ਇੱਕ ਟਕਾ ਦਿੰਨੀ ਆ, ਇਹ ਤੂੰ ਸੰਭਾਲ ਕੇ ਰੱਖ। ਤੇ ਮਾਇਆ ਨੂੰ ਵੇਖ ਕੇ ਹੱਸਣ ਲੱਗੀ, ਕਹਿਣ ਲੱਗੀ ਦੇਖ ਇਹਨੂੰ ਮੈਂ ਇੱਕ ਟਕਾ ਤੂੰ ਦੇ ਰਹੀ ਆ ਤੇ ਮੈਂ ਇਹਨੂੰ ਕਿੰਨੇ ਪੈਸੇ ਦਿੱਤੇ, ਜਿਹਦਾ ਇੰਨੇ ਪੈਸਿਆਂ ਨਾਲ ਮੋਹਰਾਂ ਨਾਲ ਕੁਝ ਨਹੀਂ ਬਣਿਆ, ਜਿਹਦਾ ਨੌ ਲੱਖੇ ਹਾਰ ਨਾਲ ਕੁਝ ਨਹੀਂ ਬਣਿਆ, ਉਹਦਾ ਇੱਕ ਟਕੇ ਨਾਲ ਕੀ ਬਣ ਜੂਗਾ। ਉੱਚੀ ਉੱਚੀ ਹੱਸਣ ਲੱਗੀ। ਕਿਸਮਤ ਕਹਿਣ ਲੱਗੀ ਹੱਸ ਨਾ, ਅੱਗੇ ਅੱਗੇ ਦੇਖ ਹੁੰਦਾ ਕੀ ਆ, ਕਿਉਂਕਿ ਇਹ ਜਿਹੜਾ ਇੱਕ ਟਕਾ ਇਹ ਕਿਸਮਤ ਦਾ ਟਕਾ ਵਾ, ਤੂੰ ਇਹਨੂੰ ਇੰਨਾ ਕੁਝ ਦਿੱਤਾ, ਹੰਭ ਗਈਆਂ, ਹਾਰ ਗਈਆਂ, ਹੁਣ ਤੂੰ ਵੇਖ ਅੱਗੇ ਕੀ ਹੁੰਦਾ। ਇੱਕ ਟਕਾ ਦੇ ਦਿੱਤਾ ਜਦੋਂ, ਤੇ ਉਹ ਲੱਕੜਹਾਰਾ ਉਹਨੂੰ ਲੈ ਕੇ ਜਾ ਰਿਹਾ। ਰਸਤੇ ਵਿੱਚ ਸੋਚਣ ਲੱਗਾ ਕਿਉਂ ਨਾ ਅੱਜ ਮੈਂ ਇਹਦਾ ਇੱਕ ਟਕੇ ਦੀ ਮੱਛੀ ਲੈ ਜਾਵਾਂ, ਮੱਛੀ ਖਰੀਦ ਕੇ ਉਹਨੂੰ ਪਕਾ ਕੇ ਖਾਣੇ ਵਿੱਚ ਬਣਾਵਾਂ ਤੇ ਆਪਣਾ ਪੇਟ ਭਰ ਲਵਾਂ। ਬਹੁਤ ਦਿਨ ਹੋ ਗਏ ਮੈਂ ਮੱਛੀ ਦਾ ਸੇਵਨ ਨਹੀਂ ਕੀਤਾ। ਬਾਜ਼ਾਰ ਗਿਆ, ਰੇਟ ਪਤਾ ਕੀਤਾ ਮੱਛੀ ਦਾ, ਕੁਦਰਤੀ ਇੱਕ ਟਕੇ ਦੀ ਹੀ ਮੱਛੀ ਵਿਕ ਰਹੀ ਸੀ ਉੱਥੇ, ਤੇ ਉਹ ਮੱਛੀ ਖਰੀਦ ਲਈ ਆ। ਤੇ ਹੁਣ ਫਿਰ ਇਹਨੇ ਸੋਚਿਆ ਵੀ ਜਾਂਦਾ ਜਾਂਦਾ ਮੈਂ ਲੱਕੜਾਂ ਵੀ ਲੈ ਜਾਵਾਂ, ਬਾਲਣ ਦੀ ਵੀ ਜ਼ਰੂਰਤ ਪਊਗੀ ਇਹ ਮੱਛੀ ਨੂੰ ਪਕਾਉਣ ਵਾਸਤੇ। ਤਾਂ ਪੁਰਾਣਾ ਜ਼ਮਾਨਾ, ਉਸ ਮੁਤਾਬਕ ਉਹ ਬਾਲਣ ਇਕੱਠਾ ਕਰਨ ਵਾਸਤੇ ਅੱਗੇ ਵਧਿਆ। ਅੱਗੇ ਕੀ ਵੇਖਦਾ, ਝਾੜੀਆਂ ਨੇ ਕਈ, ਤੇ ਉਹ ਲੱਕੜਾਂ ਇਕੱਠੀਆਂ ਕਰਨ ਵਾਸਤੇ ਇੱਕ ਦਰਖਤ ਉੱਪਰ ਚੜ੍ਹਿਆ। ਉੱਥੇ ਇੱਲ ਦਾ ਆਲ੍ਹਣਾ ਸੀਗਾ, ਆਲ੍ਹਣੇ ਵਿੱਚ ਉਹ ਨੌ ਲੱਖਾ ਹਾਰ ਵੀ ਪਿਆ ਤੇ ਇਹਦੀ ਦਸਤਾਰ ਵੀ ਪਈ ਆ। ਇਹਨੇ ਉਹ ਚੁੱਕ ਲਈ ਆ ਤੇ ਬੜਾ ਖੁਸ਼ ਹੋਇਆ ਵੀ ਗਵਾਚੀ ਚੀਜ਼ ਲੱਭ ਗਈ ਆ।
ਇਹਨੇ ਖੁਸ਼ੀ-ਖੁਸ਼ੀ ਦਸਤਾਰ ਆਪਣੀ ਸਿਰ ਤੇ ਸਜਾ ਲਈ ਆ ਤੇ ਉਹ ਜਿਹੜਾ ਕੀਮਤੀ ਹਾਰ ਸੀ ਆਪਣੇ ਗਲੇ 'ਚ ਪਾ ਲਿਆ। ਹੁਣ ਜਦੋਂ ਜਾ ਰਿਹਾ, ਰਸਤੇ ਵਿੱਚ ਘਰੇ ਪਹੁੰਚਿਆ, ਘਰ ਵਾਲੀ ਨੂੰ ਦੂਰੋਂ ਉੱਚੀ ਉੱਚੀ ਕਹਿਣ ਲੱਗ ਗਿਆ, ਕਹਿੰਦਾ ਭਾਗਵਾਨੇ, ਜਿਹੜੀ ਚੀਜ਼ ਗਵਾਚੀ ਸੀ ਆਪਣੀ ਸ਼ੈ, ਉਹ ਲੱਭ ਗਈ ਆ। ਉਹ ਗਵਾਂਢਣ ਜਿਹੜੀ ਸੀ ਉਹਨੇ ਇਹਦੀ ਗੱਲ ਸੁਣ ਲਈ ਵੀ ਖੌਰੇ ਇਹਨੂੰ ਸ਼ੱਕ ਆ ਮੇਰੇ ਤੇ, ਜਿਹੜਾ ਇਵੇਂ ਕਹਿ ਰਿਹਾ, ਕਿਤੇ ਮਿਹਣੇ ਤਾਂ ਨਹੀਂ ਮਾਰੀ ਜਾਂਦਾ। ਇਸ ਤਰ੍ਹਾਂ ਵੀ ਜਿਵੇਂ ਆਦਤ ਹੁੰਦੀ ਹੈ ਕਈਆਂ ਨੂੰ ਮਿਹਣੇ ਮਾਰਨ ਦੀ। ਉਹ ਗਵਾਂਢਣ ਡਰ ਗਈ। ਉਹਨੇ ਜਿਹੜੀ ਮੋਹਰਾਂ ਦੀ ਥੈਲੀ ਚੁੱਕੀ ਸੀ ਉਹ ਵਾਪਸ ਉਹਨਾਂ ਦੇ ਘਰੇ ਰੱਖਤੀ। ਇਸ ਤਰ੍ਹਾਂ ਇਹਨਾਂ ਨੂੰ ਫਿਰ ਉਹ ਵੀ ਮਿਲ ਗਈ ਵਾਪਸ। ਫਿਰ ਕਹਿਣ ਲੱਗੇ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ, ਹਾਰ ਵੀ ਲੱਭ ਗਿਆ, ਇਹ ਥੈਲੀ ਵੀ ਲੱਭ ਗਈ ਗਵਾਚੀ ਹੋਈ। ਕਿਉਂਕਿ ਗਵਾਂਢਣ ਜਿਹੜੀ ਡਰ ਗਈ ਸੀ ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿਤੇ ਪੁਲਿਸ ਨਾ ਲੈ ਆਵੇ ਮੇਰੇ ਤੇ, ਮੈਨੂੰ ਜੇਲ੍ਹ ਨਾ ਜਾਣੀ ਪਵੇ। ਇਸ ਤਰ੍ਹਾਂ ਉਹਨੇ ਡਰ ਦੇ ਨਾਲ ਹੀ ਉਹ ਜਿਹੜੀ ਥੈਲੀ ਸੀ ਵਗਾਹ ਕੇ ਇਹਨਾਂ ਦੇ ਵਿਹੜੇ 'ਚ ਮਾਰੀ। ਫਿਰ ਉਹ ਕਹਿਣ ਲੱਗੇ ਪਤਾ ਨਹੀਂ ਗਵਾਚੀ ਸੀ, ਜਿਵੇਂ ਕਿ ਇਹਦੀ ਵਰਖਾ ਹੀ ਹੋ ਗਈ ਹੋਵੇ, ਇਉਂ ਲੱਭ ਗਈ ਆ। ਬੜੇ ਖੁਸ਼ ਹੋਏ ਦੋਨੋਂ ਜਾਣੇ। ਫਿਰ ਉਹ ਕਹਿਣ ਲੱਗਾ ਲੱਕੜਹਾਰਾ, ਅੱਜ ਹੁਣ ਖੁਸ਼ੀ ਦਾ ਦਿਨ ਆ ਤੇ ਮੱਛੀ ਦਾ ਮਾਸ ਬਣਾਇਆ ਜਾਵੇ। ਫਿਰ ਉਹਨਾਂ ਨੇ ਜਦੋਂ ਮੱਛੀ ਨੂੰ ਬਣਾਉਣ ਵਾਸਤੇ ਉਹਦਾ ਮਾਸ ਉਹਨੂੰ ਕੱਟਿਆ, ਉਹਦੇ ਵਿੱਚੋਂ ਲਾਲ ਨਿਕਲਿਆ, ਕਿਉਂਕਿ ਇਹ ਉਹੀ ਮੱਛੀ ਸੀ ਜਿਹਨੇ ਲਾਲ ਨਿਗਲਿਆ ਸੀ, ਉਸੇ ਤਲਾਬ ਦੇ ਵਿੱਚੋਂ ਫੜੀ ਗਈ ਸੀ ਮਛੇਰਿਆਂ ਦੁਆਰਾ, ਜਿੱਥੇ ਇਹਦਾ ਲਾਲ ਡਿੱਗਿਆ ਸੀ ਤੇ ਉਹਨੂੰ ਲੱਭਣ ਤੇ ਵੀ ਉਹ ਲੱਭਿਆ ਨਹੀਂ ਸੀ, ਕਿਉਂਕਿ ਮੱਛੀ ਨਿਗਲ ਗਈ ਸੀ ਉਹਨੂੰ ਨਾਲ ਦੀ ਨਾਲ, ਇਸ ਕਰਕੇ ਨਹੀਂ ਸੀ ਲੱਭਿਆ। ਹੁਣ ਕਿਸਮਤ ਨੇ ਸਾਥ ਦਿੱਤਾ ਤੇ ਸਭ ਕੁਝ ਹੋ ਗਿਆ। ਇੱਕ ਟਕੇ ਨਾਲ ਦੇਖੋ ਅਮੀਰ ਹੋ ਗਿਆ। ਜਦੋਂ ਕਿਸਮਤ ਬੰਦੇ ਦਾ ਸਾਥ ਦੇਵੇ ਤੇ ਇੱਕ ਟਕੇ ਨਾਲ ਬੰਦਾ ਅਮੀਰ ਹੋ ਜਾਂਦਾ। ਉਧਰ ਫਿਰ ਮਾਇਆ ਉਡੀਕੀ ਜਾਂਦੀ ਆ ਵੀ ਹੁਣ ਉਹ ਲੱਕੜਹਾਰਾ ਆਊਗਾ, ਵੀ ਇੱਕ ਟਕੇ ਨਾਲ ਉਹਦਾ ਕੀ ਬਣਿਆ ਹੋਣਾ, ਮੈਂ ਇੰਨਾ ਕੁਝ ਦਿੱਤਾ। ਕਿਸਮਤ ਕਹਿਣ ਲੱਗੀ ਕਿਹਨੂੰ ਉਡੀਕ ਰਹੀ ਆਂ, ਜਿਹਨੂੰ ਉਡੀਕ ਰਹੀ ਆਂ ਲੱਕੜਹਾਰੇ ਨੇ ਅੱਜ ਨਹੀਂ ਆਉਣਾ, ਕਿਉਂਕਿ ਉਹ ਇੱਕ ਟਕੇ ਕਰਕੇ ਹੀ ਉਹਨੂੰ ਸਭ ਕੁਝ ਮਿਲ ਚੁੱਕਾ। ਉਹ ਤਾਂ ਹੁਣ ਰਾਜਾ ਬਣ ਗਿਆ। ਤੇ ਰਾਜੇ ਕਦੇ ਜੰਗਲਾਂ 'ਚ ਆਉਂਦੇ ਹੁੰਦੇ ਆ? ਰਾਜੇ ਕਦੇ ਲੱਕੜ ਇਹ ਜਿਹੜੀਆਂ ਇਹ ਕੱਟਦੇ ਹੁੰਦੇ ਆ? ਨਹੀਂ ਕੱਟਦੇ ਹੁੰਦੇ। ਉਹ ਮਾਇਆ ਨੂੰ ਯਕੀਨ ਨਾ ਆਵੇ, ਦੌਲਤ ਨੂੰ। ਕਹਿੰਦੀ ਇਹ ਕਿਵੇਂ ਹੋ ਗਿਆ? ਕਹਿੰਦੀ ਚੱਲ ਮੈਂ ਤੈਨੂੰ ਦਿਖਾਉਣੀ ਆ, ਨਹੀਂ ਯਕੀਨ ਤਾਂ। ਕਿਸਮਤ ਅੱਗੇ ਅੱਗੇ ਜਾ ਰਹੀ ਆ, ਮਾਇਆ ਪਿੱਛੇ ਪਿੱਛੇ। ਜਦੋਂ ਉਹਦੇ ਘਰੇ ਜਾ ਕੇ ਦੇਖਿਆ ਤੇ ਬਿਲਕੁਲ ਸੱਚ ਗੱਲ ਨਿਕਲੀ। ਤੇ ਉਦੋਂ ਫਿਰ ਮਾਇਆ ਬੜੀ ਹੈਰਾਨ ਹੋ ਗਈ, ਕਹਿਣ ਲੱਗੀ ਵਾਕਈ ਜਿੱਥੇ ਕਿਸਮਤ ਹੋਵੇ ਉੱਥੇ ਹੀ ਬੰਦਾ ਇੱਕ ਟਕੇ ਨਾਲ ਵੀ ਅਮੀਰ ਹੋ ਜਾਊਗਾ, ਜਿੱਥੇ ਮਾਇਆ ਹੋਵੇ ਕਿਸਮਤ ਨਾ ਹੋਵੇ ਸਭ ਕੁਝ ਉੱਜੜ ਜਾਵੇਗਾ, ਬੰਦਾ ਕੰਗਾਲ ਬਣ ਜਾਵੇਗਾ ਰਾਜੇ ਤੋਂ। ਫਿਰ ਕਿਸਮਤ ਕਹਿਣ ਲੱਗੀ ਦੇਖ ਤੂੰ ਕਹਿੰਦੀ ਸੀ ਮੈਂ ਵੱਡੀ ਆ ਮਾਇਆ, ਵੱਡੀ ਤਾਂ ਮੈਂ ਆ, ਮੇਰੇ ਇੱਕ ਟਕੇ ਨੇ ਉਹ ਕਰ ਦਿਖਾਇਆ ਜੋ ਤੇਰਾ ਨੌ ਲੱਖਾ ਹਾਰ ਉਹ ਮੋਹਰਾਂ ਦੀ ਥੈਲੀ ਵੀ ਨਹੀਂ ਕਰ ਸਕੀ, ਤੇਰਾ ਲਾਲ ਵੀ ਨਹੀਂ ਕਰ ਸਕਿਆ। ਇਹ ਕਿਸਮਤ ਹੁੰਦੀ ਆ। ਤਾਂ ਗੁਰਮੁਖ ਪਿਆਰਿਓ, ਧੰਨ ਧੰਨ baba nand singh ji Nanaksar ਕਲੇਰਾਂ ਵਾਲੇ ਉਹ ਬਚਨ ਕਰਿਆ ਕਰਦੇ ਸੀ, ਕਹਿੰਦੇ ਸੀ ਇਹ ਜਿਹੜੀ ਕਿਸਮਤ ਆ, ਇਹ ਜਿਹੜੇ ਮੱਥੇ ਦੇ ਲੇਖ ਆ ਕਦੋਂ ਬਦਲਦੇ ਆ? ਜਦੋਂ ਆਪਾਂ ਗੁਰੂ ਦੇ ਦਰ ਤੇ ਚੱਲ ਕੇ ਆਉਂਦੇ ਆ। ਜਿਸ ਤਰ੍ਹਾਂ ਮੋਹਰ ਹੁੰਦੀ ਆ, ਤਾਂ ਮੋਹਰ ਪਹਿਲਾਂ ਪੁੱਠੀ ਹੁੰਦੀ ਆ, ਤੁਸੀਂ ਮੋਹਰ ਨੂੰ ਕਦੇ ਚੱਕ ਕੇ ਦੇਖਿਓ, ਪਰ ਜਦੋਂ ਸਿਆਹੀ ਦੇ ਉੱਪਰ ਲਾ ਕੇ ਕਾਗਜ਼ ਦੇ ਉੱਪਰ ਲਾਈ ਜਾਂਦੀ ਆ ਤੇ ਅੱਖਰ ਪੜ੍ਹੇ ਜਾਂਦੇ ਆ, ਪਹਿਲਾਂ ਅੱਖਰ ਨਹੀਂ ਪੜ੍ਹੇ ਜਾਂਦੇ। ਇੱਦਾਂ ਜਦੋਂ ਆਪਾਂ ਗੁਰੂ ਸਾਹਿਬ ਕੋਲ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ 'ਤੇ ਆਉਂਦੇ ਹਾਂ, ਤਾਂ ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਭਾਈ ਗੁਰਦਾਸ ਜੀ ਦੇ ਵੀ ਬਚਨ ਆ ਨਾ ਵੀ ਜੋ ਆਪਾਂ ਦਿੰਨੇ ਆ ਉਹ ਚੀਜ਼ ਆਪਾਂ ਨੂੰ ਵਾਪਸ ਮੁੜਦੀ ਆ। ਤਾਂ ਜਦੋਂ ਆਪਾਂ ਗੁਰੂ ਘਰੇ ਆਉਣਾ ਸ਼ੁਰੂ ਕਰ ਦਿੰਨੇ ਆ, ਉਦੋਂ ਸਾਡੀ ਕਿਸਮਤ ਚੰਗੀ ਬਣਨ ਲੱਗ ਜਾਂਦੀ ਹੈ। ਮੱਥੇ ਦੇ ਲੇਖ ਜਿਹੜੇ ਪੁੱਠੇ ਹੁੰਦੇ ਆ ਸਿੱਧੇ ਹੋਣ ਲੱਗ ਜਾਂਦੇ ਆ, ਕਿਉਂਕਿ ਜਦੋਂ ਮੱਥਾ ਗੁਰੂ ਅੱਗੇ ਆਪਾਂ ਸੀਸ ਝੁਕਾਉਂਦੇ ਆ, ਉਦੋਂ ਜਿਵੇਂ ਮੋਹਰ ਆਪਾਂ ਲਾਉਂਦੇ ਆ ਨਾ ਸਿਆਹੀ ਦੇ ਨਾਲ ਕਾਗਜ਼ ਦੇ ਉੱਪਰ, ਜਿਵੇਂ ਉਹ ਸਿੱਧੀ ਹੋ ਜਾਂਦੀ ਆ, ਬਿਲਕੁਲ ਉਸੇ ਤਰ੍ਹਾਂ ਬੰਦੇ ਦੀ ਕਿਸਮਤ ਬਦਲ ਜਾਂਦੀ ਜਦੋਂ ਆਪਾਂ ਗੁਰੂ ਵਾਲੇ ਬਣਦੇ ਆ। ਇਹ baba nand singh ji ਦੇ ਬਚਨ ਆ, ਜੇ ਗੁਰੂ ਰਹਿਮਤ ਕਰ ਦੇਵੇ, ਗੁਰੂ ਕਿਰਪਾ ਕਰ ਦੇਵੇ, ਬੰਦੇ ਦੀ ਕਿਸਮਤ ਵੀ ਬਦਲ ਜਾਂਦੀ ਆ। ਭਾਵੇਂ ਇਹ ਚੀਜ਼ਾਂ ਕਿਉਂਕਿ ਜਿਹਨੇ ਲਿਖੀਆਂ ਨੇ ਉਹ ਉਹਨੂੰ ਬਦਲ ਵੀ ਸਕਦਾ। ਲਿਖੀਆਂ ਕਿਹਨੇ ਨੇ? ਗੁਰੂ ਨੇ, ਰੱਬ ਨੇ। ਤੇ ਗੁਰਦੁਆਰਾ ਸਾਹਿਬ ਇਹ ਰੱਬ ਦਾ ਘਰ ਆ ਨਾ, ਇੱਥੇ ਲਿਖੇ ਹੋਏ ਲੇਖ ਬਦਲੇ ਵੀ ਜਾ ਸਕਦੇ ਆ। ਭਾਵੇਂ ਕਿ ਮਾਥੈ ਜੋ ਤੁਰ ਲਿਖਿਆ ਸੋ ਮੇਟ ਨਾ ਸਕੈ ਕੋਈ। ਜਿਹੜੇ ਮੱਥੇ ਦੇ ਲੇਖ ਆ ਮਿਟਦੇ ਨਹੀਂ, ਪਰ ਜੇ ਗੁਰੂ ਕਿਰਪਾ ਕਰੇ ਸਭ ਕੁਝ ਹੋ ਸਕਦਾ, ਕਿਉਂਕਿ ਗੁਰੂ ਦੇ simran ਦੇ ਨਾਲ, ਵਾਹਿਗੁਰੂ ਦੀ ਸੇਵਾ ਦੇ ਨਾਲ, ਗੁਰੂ ਘਰੇ ਸ਼ਰਧਾ ਬਣਾਉਣ ਦੇ ਨਾਲ ਬੰਦੇ ਨੂੰ ਸਾਰੀਆਂ ਚੀਜ਼ਾਂ ਦੀ ਪ੍ਰਾਪਤੀ ਹੋ ਜਾਂਦੀ ਆ। ਪ੍ਰਭ ਕੈ simran ਕਾਰਜ ਪੂਰੇ, ਉਹਦੇ ਸਾਰੇ ਕਾਰਜ ਹੀ ਰਾਸ ਹੋ ਜਾਂਦੇ ਆ। ਇਹ ਵਾਹਿਗੁਰੂ ਦੀ ਨਜ਼ਰ ਹੀ ਇੱਦਾਂ ਵਾ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਗੁਰਮੁਖ ਪਿਆਰਿਓ, ਇਹ ਗੁਰੂ ਦੀ ਕਿਰਪਾ ਹੀ ਏਡੀ ਹੋ ਜਾਂਦੀ ਆ ਕਿ ਜਦੋਂ ਗੁਰੂ ਰਹਿਮਤ ਕਰ ਦਵੇ ਉਦੋਂ ਬੰਦਾ ਨਿਹਾਲ ਨਿਹਾਲ ਹੋ ਜਾਂਦਾ, ਜਿਹਦੇ ਤੇ ਰੱਬ ਦੀ ਬਖਸ਼ਿਸ਼ ਹੁੰਦੀ ਆ। ਤਾਂ ਇਹ ਆਪਣਾ ਜਿਹੜਾ ਨੇਮ ਬਣਾਈਏ, ਗੁਰਦੁਆਰਾ ਸਾਹਿਬ ਰੋਜ਼ ਜਾਣਾ ਕਰੀਏ, nitnem ਬਣਾ ਲਈਏ, ਗੁਰੂ ਦੇ ਦਰਸ਼ਨ ਕਰਕੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਤੋਂ ਬਿਨਾਂ ਮੈਂ ਆਪਣੇ ਦਿਨ ਦੀ ਸ਼ੁਰੂਆਤ ਨਹੀਂ ਕਰਨੀ। ਤਾਂ ਦੇਖਿਓ ਤੁਹਾਡੀ ਕਿਸਮਤ ਕਿੱਦਾਂ ਚਮਕਦੀ ਆ। ਤਾਂ ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇਹ ਖੁਸ਼ੀਆਂ ਵੀ ਉਦੋਂ ਹੀ ਮਿਲਣੀਆਂ ਨੇ ਜੇ ਗੁਰੂ ਦੀ ਕਿਰਪਾ ਹੋਊਗੀ, ਨਜ਼ਰ ਹੋਊਗੀ। ਤਾਂ ਜਦੋਂ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ, ਉਦੋਂ ਸਾਡੇ ਤੇ ਰਹਿਮਤ ਹੋਣੀ ਸ਼ੁਰੂ ਹੋ ਜਾਂਦੀ ਆ। baba nand singh ji ਦਾ ਇੱਕ ਬਚਨ ਆ ਕਿ ਜਿਹਦੀ ਝੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਭਰੀ, ਉਹਦੀ ਝੋਲੀ ਹੋਰ ਕਿੱਧਰੋਂ ਵੀ ਨਹੀਂ ਭਰੇਗੀ। ਮੰਗਣਾ ਤੇ ਗੁਰੂ ਤੋਂ ਮੰਗੀਏ, ਤੇ ਮੰਗਣਾ ਕੀ ਆ? ਸੁੱਖ ਮੰਗੀਦਾ, ਆਪਾਂ ਸੁੱਖ ਮੰਗਦੇ ਹਾਂ। ਸੁੱਖ ਤਾਂ ਨਾਮ ਦੇ ਵਿੱਚ ਹੀ ਆ, ਬਹੁਤੇ ਪੈਸੇ ਨਾਲ ਵੀ ਸੁੱਖ ਨਹੀਂ ਹੈਗਾ। ਸੁੱਖ ਤਾਂ ਨਾਮ ਦੇ ਵਿੱਚ, simran ਦੇ ਵਿੱਚ, ਸੇਵਾ ਵਿੱਚ ਹੀ ਆ। ਤਾਂ ਇਹ ਸਾਨੂੰ ਦਾਤ ਆ ਜਿਹੜੀ ਗੁਰੂ ਤੋਂ ਮੰਗਣੀ ਚਾਹੀਦੀ ਆ।
ਭਾਵੇਂ ਕਿ ਜਿਹੜੇ ਦੁਨਿਆਵੀ ਸੁੱਖ ਆ, ਆਪਾਂ ਵੇਖਦੇ ਹਾਂ ਸਹੂਲਤਾਂ ਨੇ ਪੈਸੇ ਨਾਲ ਹੀ ਮਿਲਦੀਆਂ ਨੇ, ਪਰ ਪੈਸਾ ਵੀ ਉੱਥੇ ਹੀ ਖੜਦਾ ਜਿੱਥੇ ਕਿਸਮਤ ਹੁੰਦੀ ਆ। ਤਾਂ ਕਿਸਮਤ ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਚੰਗੀ ਹੋਵੇ, ਉਹਦੇ ਲਈ ਤੁਹਾਨੂੰ ਗੁਰੂ ਵਾਲੇ ਬਣਨਾ ਪਵੇਗਾ। ਇਹ ਤਾਂ ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਧਰਤੀ ਵਿੱਚ ਜਿਹੜਾ ਬੀਜ ਬੀਜਦੇ ਆ ਉਹੀ ਆਪਾਂ ਨੂੰ ਮਿਲਦਾ, ਹੋਰ ਤਾਂ ਨਹੀਂ ਨਾ ਮਿਲਦਾ। ਸਰੀਰ ਵੀ ਧਰਤੀ ਆ, ਇਹ 'ਚ ਕਰਮਾਂ ਦੇ ਚੰਗੇ ਬੀਜ ਬੀਜੋ। ਜੇ ਬੀਜ ਬੀਜ ਕੇ ਆਪ ਹੀ ਖਾਣੇ ਆ, ਸੋਹਣੇ ਬੀਜ ਬੀਜਣੇ ਚਾਹੀਦੇ ਆ। ਕਿਸਮਤ ਬਦਲ ਦਿੰਦਾ ਹੈ ਵਾਹਿਗੁਰੂ, ਉਹਦੇ ਵਿੱਚ ਇੰਨੀ ਤਾਕਤ ਆ। ਉਹਦੀ ਜਿਹੜੀ ਕਲਮ ਆ ਉਹ ਲਿਖੇ ਹੋਏ ਨੂੰ ਮੇਟ ਸਕਦੀ ਆ, ਨਵਾਂ ਵੀ ਕੁਝ ਲਿਖ ਸਕਦੀ ਆ। ਤਾਂ ਭਰੋਸਾ ਰੱਖੋ, ਵਿਸ਼ਵਾਸ ਰੱਖੋ। ਧੰਨ ਧੰਨ baba nand singh ji ਦੇ ਬਚਨ ਆ ਕਿ ਗੁਰੂ ਵਾਲੇ ਬਣਨਾ, amrit ਛਕਣਾ, nitnem ਕਰਨਾ, ਇਹ ਸਿੱਖ ਦੀ ਮਰਜ਼ੀ ਨਹੀਂ, ਗੁਰੂ ਦਾ ਹੁਕਮ ਆ। ਤੇ ਜਿਹੜਾ ਸਿੱਖ ਆ ਉਹ ਗੁਰੂ ਦਾ ਹੁਕਮ ਮੰਨਦਾ ਹੀ ਆ, ਤਾਂ ਤੁਹਾਨੂੰ ਹੁਕਮ ਮੰਨਣਾ ਚਾਹੀਦਾ। ਤਾਂ ਆਓ ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।